ਘਿਓ ਵੀ ਦਿਆ ਕਰੂੰ। ਅੱਜ ਤੁਸੀਂ ਦੱਸੋ, ਸੱਤ ਕਿਲੋ ਤੋਂ ਇਹਨੇ ਪੰਜ ਕਿਲੋ ਆਟਾ ਕਰਤਾ, ਪੂਰਾ ਪੰਜਾਬ ਹੀ ਡਾਈਟਿੰਗ ਤੇ ਲਾਇਆ ਹੋਇਆ ਨੇ ਵੀ ਵੱਧ ਖਾਓ ਹੀ ਨਾ ਤੁਸੀਂ, ਨਾ ਵੱਧ ਦਿਓ। ਸੋ ਮੇਰਾ ਕਹਿਣ ਤੋਂ ਭਾਵ ਹੈ, ਜਿੱਦਾਂ ਤੁਸੀਂ ਮੈਨੂੰ ਮੇਰੇ ਵਾਰੀ ਤੁਸੀਂ ਇਲੈਕਸ਼ਨ ਦੀ ਪੂਰੀ ਮੈਨੂੰ ਸਪੋਰਟ ਕੀਤੀ ਸੀਗੀ ਔਰ ਬਹੁਤ ਘੱਟ ਵੋਟ ਹੈ ਜਿਹੜੀ ਉਹ ਸੀਲੂ ਨੂੰ ਪਈ ਸੀਗੀ, ਕਾਂਗਰਸ ਨੂੰ, ਔਰ ਪੂਰੀ ਦੀ ਪੂਰੀ ਉਦੋਂ ਤੇਰਾਂ ਸੌ, ਮੈਨੂੰ ਅੱਜ ਯਾਦ ਹੈ, ਤੇਰਾਂ ਸੌ ਤਿਰਾਸੀ ਵੋਟਾਂ ਉਦੋਂ ਸੀਗੀਆਂ, ਹੁਣ ਸੋਲਾਂ ਸੌ ਪਾਰ ਕਰ ਗਈਆਂ ਨੇ। ਤੁਹਾਡੀਆਂ ਜਿਹੜੀਆਂ ਮੰਗਾਂ ਮੈਂ ਸ਼ਰਮਾ ਜੀ ਨੂੰ ਦੱਸ ਦਿੱਤੀਆਂ ਨੇ। ਇੱਕ ਇਹਨਾਂ ਦੀ ਮੇਨ ਮੰਗ ਹੈ ਸ਼ਰਮਾ ਜੀ ਟਿਊਬਵੈਲ ਦੀ। ਟਿਊਬਵੈਲ ਜਿਹੜਾ ਸਾਡਾ ਮਨਜ਼ੂਰ ਹੋਇਆ ਮੇਰੇ ਟਾਈਮ, ਉਦੋਂ ਇਹਨਾਂ ਨੇ ਫਿਰ ਵਿੱਚੇ ਰੋਲ ਰੋਲ ਕੇ ਰੱਖਤਾ, ਇਹਨਾਂ ਕੋਲੇ ਜਗ੍ਹਾ ਨਹੀਂ ਹੈ। ਇੱਕ ਮੇਰੀ ਬੇਨਤੀ ਇਹਨਾਂ ਦਾ, ਤੁਸੀਂ ਜਿਤਾਉਣਗੇ ਤੁਹਾਨੂੰ ਜ਼ਰੂਰ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈ ਕਿ ਤੁਹਾਨੂੰ ਪੇਟੀ ਸ਼ਰਾਬ ਦੀ ਦੇ ਜਾਣਗੇ ਜਾਂ ਤੁਹਾਨੂੰ ਉਹ ਪੈਸੇ ਦੇ ਜਾਣਗੇ। ਤੁਸੀਂ ਸਾਰੇ ਪੜ੍ਹੇ ਲਿਖੇ ਹੋ। ਮੈਂ ਤੁਹਾਨੂੰ ਕੀ ਕਿਹਾ ਸੀਗਾ? ਇੱਕ ਰੁਪਈਆ, ਜਿਵੇਂ ਕਹਿੰਦੇ ਲੋਕ ਕਹਿੰਦੇ ਮੈਂ ਦਸ ਲੱਖ ਲਾਇਆ, ਮੈਂ ਇਮਾਨਦਾਰੀ ਨਾਲ ਇਹ ਗੱਲ ਕਹਿੰਦੀ ਆ, ਮੈਂ ਮੈਨੂੰ ਲੱਗਦਾ ਪੰਜਾਹ ਹਜ਼ਾਰ ਰੁਪਈਏ ਤੋਂ ਵੱਧ ਦੋ ਵਾਰੀ ਇਲੈਕਸ਼ਨ ਲੜੀ, ਮੈਂ ਪੈਸੇ ਹੀ ਨਹੀਂ ਲਾਏ, ਕਿਉਂਕਿ ਇਹਨਾਂ ਲੋਕਾਂ ਨੇ ਮੈਥੋਂ ਕੁਝ ਮੰਗਿਆ ਹੀ ਨਹੀਂ। ਜਿਸ ਦਿਨ ਇਹਨਾਂ ਨੇ ਮੇਰੇ ਤੋਂ ਡਿਮਾਂਡ ਕੀਤੀ, ਮੈਂ ਤੁਹਾਨੂੰ ਕੀ ਗੱਲ ਕਹੀ ਸੀ ਕਿ
ਸੜਕਾਂ, ਰੋਡ, ਸਾਰਾ ਕੁਝ, ਕਿੱਟ ਵੀ ਲੱਗੀ ਮੈਂ ਲਾਇਆ। ਦਸ ਹਜ਼ਾਰ ਗਰੀਬ ਪਰਿਵਾਰਾਂ ਦੀ ਲੈਟਰਿੰਗਾਂ ਬਣਾਈਆਂ, ਪੰਜ ਹਜ਼ਾਰ ਪਰਿਵਾਰਾਂ ਨੂੰ ਡੇਢ ਡੇਢ ਲੱਖ ਰੁਪਏ ਮਕਾਨਾਂ ਵਾਸਤੇ ਦਵਾਇਆ। ਆਹ ਬਰਾੜ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਲੱਗੀ ਸੀਵਰੇਜ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਪਾਈ, ਸਟਰੀਟ ਲਾਈਟਾਂ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਪਾਈ। ਸੋ ਜੇ ਆਪਾਂ ਕੰਮਾਂ ਦੀ ਕਦਰ ਹੀ ਨਹੀਂ ਕਰਨੀ, ਫਿਰ ਤੁਹਾਡੀ ਵੋਟਾਂ ਦੀ ਕਦਰ ਕੀ? ਪਟਿਆਲੇ 'ਚ ਮੀਟਿੰਗਾਂ ਕਰੀਆਂ ਸ਼ਹਿਰ 'ਚ। ਤੁਸੀਂ ਦੇਖੋ ਭੈਣ ਜੀ, ਬਰਾੜ ਜੀ, ਇਹਨਾਂ ਨੇ ਵਾਰਡ 'ਚ ਦੇਖੋ ਤੁਸੀਂ ਕਿੰਨਾ ਉਤਸ਼ਾਹ ਆ। ਸੋ ਅੱਜ ਲੋਕ ਕਿਰਦਾਰ ਤੇ ਕਾਰਗੁਜ਼ਾਰੀ ਵਾਲੇ ਪਾਸੇ ਨੂੰ ਤੁਰ ਪਏ ਆ। ਮੈਂ ਸਮਝਦਾ ਕਿ ਲੋਕ ਆਹ ਗਲੀਆਂ ਬਣੀ ਹੋਈਆਂ, ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਨੈਸ਼ਨਲ ਹਾਈਵੇ, ਜਿੰਨੀ ਡਿਵੈਲਪਮੈਂਟ ਪੰਜਾਬ 'ਚ ਹੋਈ ਆ, ਅੱਜ ਲੋਕ ਉਸ ਨੂੰ ਯਾਦ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣ ਜਾ ਰਹੇ ਆ। ਤੁਸੀਂ ਦੇਖ ਲਿਓ ਵੀ ਮੈਂ ਅੱਜ ਪਟਿਆਲੇ 'ਚ ਸਵੇਰ ਦੀਆਂ ਸੱਤ ਅੱਠ ਮੀਟਿੰਗਾਂ ਕਰੀਆਂ, ਹਜ਼ਾਰਾਂ ਤੋਂ ਜ਼ਿਆਦਾ ਇਕੱਠ ਸੀਗਾ, ਲੋਕ ਬੜੇ ਉਤਸ਼ਾਹ 'ਚ ਆ ਰਹੇ ਆ। ਮੈਂ ਸਮਝਦਾ ਕਿ ਆਪਾਂ ਵੱਡੀ ਜਿੱਤ ਪ੍ਰਾਪਤ ਕਰਾਂਗੇ।
ਹੁੰਗਾਰਾ ਕਿਹੋ ਜਿਹਾ ਮਿਲਿਆ ਲੋਕਾਂ?
ਬਹੁਤ ਜ਼ਿਆਦਾ, ਬਹੁਤ ਹੀ ਪਿਆਰ ਮਿਲ ਰਿਹਾ ਹੈਗਾ। ਲੋਕ ਸਮਝ ਗਏ ਵੀ ਕੰਮ ਕਰਨੇ ਵਾਲੇ ਕੌਣ ਆ, ਝੂਠ ਬੋਲਣੇ ਵਾਲੇ ਕੌਣ ਆ, ਕਿਉਂਕਿ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਵੱਡੇ ਝੂਠ ਬੋਲ ਕੇ ਪੰਜਾਬੀਆਂ ਨਾਲ ਫਰਾਡ ਕਰਿਆ। ਨਾ ਕੋਈ ਡਿਵੈਲਪਮੈਂਟ ਹੋਈ, ਨਾ ਕੋਈ ਲੋਕ ਭਲਾਈ ਸਕੀਮਾਂ ਮਿਲੀਆਂ। ਸੋ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਕਰੀ ਹੋਈ ਡਿਵੈਲਪਮੈਂਟ ਔਰ ਉਸ ਟਾਈਮ ਮਿਲੀ ਹੋਈਆਂ ਲੋਕ ਭਲਾਈ ਸਕੀਮਾਂ ਦਾ ਲਾਭ ਜਿਹੜਾ ਉਹਨਾਂ ਨੂੰ ਮਿਲਿਆ, ਉਹਨੂੰ ਅੱਜ ਯਾਦ ਕਰ ਰਹੇ ਆ ਔਰ ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆ ਰਹੇ ਹਾਂ।
ਕਿਹਦੀ ਟੱਕਰ ਸਮਝਦੇ ਹੋ?
ਕਿਸੇ ਨਾਲ ਨਹੀਂ, ਅਜੇ ਤਾਂ ਉਹਨਾਂ ਦੀ ਕੰਪੇਨ ਹੀ ਸ਼ੁਰੂ ਨਹੀਂ ਹੋਈ। ਲੋਕ ਕਿਰਦਾਰ ਔਰ ਕਾਰਗੁਜ਼ਾਰੀ ਤੇ ਵੋਟ ਪਾਣਗੇ, ਉਹ ਕਿਸੇ ਮੁਕਾਬਲੇ 'ਚ ਨਹੀਂ ਹੈ। Thank you.
The meeting ਰੱਖੀ ਐਨ ਕੇ ਸ਼ਰਮਾ, ਕਿਹੋ ਜਿਹਾ ਹੁੰਗਾਰਾ ਮਿਲੇਗਾ?
ਬਹੁਤ ਵਧੀਆ ਹੁੰਗਾਰਾ ਮਿਲਿਆ, ਕਿਉਂਕਿ ਹੁਣ ਆਪਾਂ ਬਾਕੀ ਪਾਰਟੀਆਂ ਵੀ ਦੇਖ ਲਈਆਂ।
ਸਾਡਾ ਇਸ ਵਾਰਡ ਦੇ ਨਾਲ ਬਹੁਤ ਹੀ ਮਤਲਬ ਇੱਕ ਨੌ ਮਾਸ ਵਾਲਾ ਰਿਸ਼ਤਾ ਹੈ, ਸਾਰੇ ਖੜੇ ਨੇ, ਕੰਮ ਵੀ ਕਰਾਏ ਨੇ ਔਰ ਜੋ ਕਿਹਾ ਉਹਦੇ ਕਹਿਣ ਐ ਨਹੀਂ ਹੈਗਾ ਵੀ ਉਹ ਕੰਮ ਮੈਂ ਵੈਸੇ ਹੀ ਕਹਿ ਕੇ ਝੂਠ ਮਾਰ ਕੇ ਚਲੀ ਜਾਊਂ। ਜੋ ਅੱਜ ਕਿਹਾ ਉਹ ਵੀ ਹੰਡਰਡ ਪਰਸੈਂਟ ਕੰਮ ਸਾਰੇ ਹੋਣਗੇ।
ਪਹਿਲਾਂ ਤੁਸੀਂ ਇਸ ਵਾਰਡ ਦੇ ਐਮਸੀ ਵੀ ਰਹੇ ਹੋ ਤੇ ਉਹ ਕੰਮ ਵੀ ਕੀਤੇ, ਕਿਵੇਂ ਜਿਹਾ ਹੁਣ ਹੁਣ ਕਿਵੇਂ ਜਿਹਾ ਹੋ ਕਿਵੇਂ ਮਾਹੌਲ ਹੈ?
ਹੁਣ ਹੁਣ ਦੇਖੋ, ਦੋ ਸਾਲ ਹੋ ਗਏ ਆਪ ਦੀ ਸਰਕਾਰ ਨੂੰ, ਲਾਰਾ ਲਾਇਆ ਉਹ ਵੀ ਨਹੀਂ ਪੂਰਾ ਹੋਇਆ। ਆਟਾ ਸੱਤ ਕਿਲੋ ਮਿਲਦਾ ਸੀ, ਇਹਨਾਂ ਨੂੰ ਪੰਜ ਕਿਲੋ ਕਰਤਾ। ਨਾਲ ਦੇਸੀ ਘਿਓ ਦਾ ਲਾਰਾ ਲਾਇਆ ਸੀ, ਉਹ ਨਾਲ ਹੈ ਹੀ ਨਹੀਂ। ਇਸ ਕਰਕੇ ਲੋਕ ਹੁਣ ਲੋਕਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ, ਲੋਕ ਖੁਦ ਆਪਣੇ ਆਪ ਜਾਣਦੇ ਨੇ ਸਾਰਾ ਕੁਝ, ਉਹ ਜਾਣ ਚੁੱਕੇ ਨੇ ਹੁਣ ਵੀ ਇਹ ਸਾਰਾ ਕੁਝ ਫਰਾਡ ਹੈ।
ਜੇ ਗੱਲ ਕਰੀਏ ਹੋਰ ਪਾਰਟੀਆਂ ਨਾਲ, ਕਿਵੇਂ ਕਿਵੇਂ ਜਿਹਾ ਮੁਕਾਬਲਾ ਸੀ ਆਪ ਆਪਣੇ ਅਕਾਲੀ ਦਲ ਨੂੰ ਦੇਖਦੇ ਹੋ?
ਦੇਖੋ, ਅਸੀਂ ਆਪਣੇ ਨਾਲ ਕਿਸੇ ਦਾ ਮੁਕਾਬਲਾ ਸਮਝਦੇ ਹੀ ਨਹੀਂਗੇ। ਤੁਸੀਂ ਬਾਕੀ ਕੈਂਡੀਡੇਟ ਕੈਂਡੀਡੇਟਾਂ ਨੂੰ ਦੇਖ ਲਓ, ਪਹਿਲਾਂ ਮਹਾਰਾਣੀ ਪ੍ਰਨੀਤ ਕੌਰ ਸੀ। ਜਿਹੜਾ ਬੰਦਾ ਮੁੱਖ ਮੰਤਰੀ ਰਹਿ ਚੁੱਕਾ ਹੋਵੇ ਪਾਰਟੀ ਤੋਂ, ਉਹ ਬੰਦਾ ਪਾਰਟੀ ਬਦਲੇ, ਕਿਉਂਕਿ ਸਵਾਰਥੀ ਲੋਕਾਂ ਦੇ ਨਾਲ ਪੰਜਾਬ ਦੇ ਲੋਕ ਆ ਜਿਹੜੇ ਉਹ ਕਦੇ ਨਹੀਂ ਚੱਲ ਸਕਦੇ।
ਕੀ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਇਸ ਦਿਨ ਤੋਂ?
ਅਸੀਂ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਦੋ ਸਾਲ ਪਿਛਲੇ ਸਰਕਾਰ ਵੀ ਦੇਖ ਲਈ ਹੈ, ਪਿਛਲੇ ਐਮਪੀ ਵੀ ਦੇਖ ਲਏ ਨੇ। ਹੁਣ ਸਾਡੀ ਇਹੀ ਅਪੀਲ ਹੈ ਵੀ ਇੱਕ ਇਮਾਨਦਾਰ ਔਰ ਜਿਹੜੀ ਸ਼ਖਸੀਅਤ ਜਾਣੀ ਪਛਾਣੀ ਹੈ, ਉਹਨਾਂ ਦਾ ਕੋਈ ਕਿਰਦਾਰ ਹੈ ਜਿਹੜਾ ਬਹੁਤ ਵਧੀਆ, ਉਹਨਾਂ ਨੂੰ ਵੋਟ ਪਾਈ ਜਾਵੇ ਤਾਂ ਕਿ ਜਿਹੜੇ ਰਹਿੰਦੇ ਕੰਮ ਹੈ ਸ਼ਰਮਾ ਜੀ ਬੜੀ ਬਖੂਬੀ ਕਰ ਸਕਦੇ ਨੇ ਔਰ ਉਹਨਾਂ ਤੋਂ ਸਾਨੂੰ ਉਮੀਦ ਵੀ ਹੈਗੀ ਔਰ ਕੰਮ ਕਰਨਗੇ ਵੀ ਉਹ।